ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗੁਰਬਾਣੀ ਦੀ ਵਿਚਾਰ ਅੰਗ 161 ਤੋਂ ਲੈ ਕੇ 163 ਤੱਕ ਕਰਦੇ ਹਾਂ ਜੀ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਰਾਗ ਗੌੜੀ ਗੁਆਰੇਰੀ ਵਿੱਚ ਚੱਲ ਰਹੀ ਹੈ ਜੀ। ਗੌੜੀ ਗੁਆਰੇਰੀ ਮਹੱਲਾ ਤੀਜਾ। ਗੁਰ ਸੇਵਾ ਜੁਗ ਚਾਰੇ ਹੋਈ, ਪੂਰਾ ਜਨ ਕਾਰ ਕਮਾਵੈ ਕੋਈ। ਅਖੁੱਟ ਨਾਮ ਧਨ ਹਰ ਤੋਟ ਨ ਹੋਈ, ਐਥੇ ਸਦਾ ਸੁਖ ਦਰ ਸੋਭਾ ਹੋਈ। ਏ ਮਨ ਮੇਰੇ ਭਰਮ ਨਾ ਕੀਜੈ, ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਇਹ ਨਿਯਮ ਵਾਹਿਗੁਰੂ ਜੀ ਦਾ ਹਰ ਇੱਕ ਯੁੱਗ ਦੇ ਵਿੱਚ ਆ ਕਿ ਜੋ ਜੀਵ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਉਹ ਸੇਵਾ ਭਗਤੀ ਕੀਤੀ ਹੋਈ ਪ੍ਰਵਾਨ ਹੋ ਜਾਂਦੀ ਹੈ। ਹਰ ਇੱਕ ਯੁੱਗ ਦੇ ਵਿੱਚ, ਹਰ ਇੱਕ ਵਕਤ ਵਾਹਿਗੁਰੂ ਜੀ ਦਾ ਇਹ ਅਟੱਲ ਨਿਯਮ ਚੱਲ ਰਿਹਾ। ਪਰ ਕਹਿੰਦੇ ਵੀ ਕੋਈ ਵਿਰਲਾ ਹੀ ਜਨ ਹੈਗਾ ਜੋ ਗੁਰੂ ਦੀ ਦੱਸੀ ਹੋਈ ਇਹ ਸੇਵਾ ਭਗਤੀ ਦੀ ਕਾਰ ਕਰਦਾ ਹੈਗਾ। ਕਹਿੰਦੇ ਜਿਹੜੇ ਵਾਹਿਗੁਰੂ ਜੀ ਦੇ ਨਾਮ ਦੇ ਖਜ਼ਾਨੇ ਨੇ, ਭਗਤੀ ਦੇ ਖਜ਼ਾਨੇ ਨੇ, ਕਹਿੰਦੇ ਅਟੁੱਟ ਨੇ, ਭਰੇ ਪਏ ਨੇ ਭੰਡਾਰ, ਮੁੱਕਦੇ ਨਹੀਂ ਹੈਗੇ ਕਹਿੰਦੇ। ਔਰ ਜੋ ਜੀਵ ਕਹਿੰਦੇ ਇਹਨਾਂ ਖਜ਼ਾਨਿਆਂ ਨੂੰ ਇਕੱਠਾ ਕਰਦਾ, ਉਹ ਇੱਥੇ ਵੀ ਸੁਖੀ ਰਹਿੰਦਾ, ਉਹਨੂੰ ਆਤਮਿਕ ਸੁੱਖ ਮਿਲਦਾ ਅਤੇ ਉਹਦੀ ਵਾਹਿਗੁਰੂ ਜੀ ਦੇ ਦਰਬਾਰ ਵਿੱਚ ਵੀ ਇੱਜ਼ਤ ਬਣਦੀ ਹੈ ਜੋ ਨਾਮ ਧਨ ਨੂੰ ਇਕੱਠਾ ਕਰਦਾ। ਕਹਿੰਦੇ ਹੇ ਮੇਰੇ ਮਨ, ਇਸ ਗੱਲ ਵਿੱਚ ਬਿਲਕੁਲ ਵੀ ਸ਼ੱਕ ਨਹੀਂ ਕਿ ਜੋ ਜੀਵ ਗੁਰੂ ਦੀ ਸ਼ਰਨ ਪੈਂਦੇ ਨੇ, ਉਹ ਵਾਹਿਗੁਰੂ ਜੀ ਦਾ ਅੰਮ੍ਰਿਤ ਰਸ ਨਾਮ ਦਾ ਚੱਖ ਲੈਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਸਤਿਗੁਰ ਸੇਵੈ ਸੇ ਮਹਾਪੁਰਖ ਸੰਸਾਰੇ, ਆਪ ਉਧਰੇ ਕੁਲ ਸਗਲ ਨਿਸਤਾਰੇ। ਹਰ ਕਾ ਨਾਮ ਰਖੈ ਉਰ ਧਾਰੇ, ਨਾਮ ਰਤੇ ਭੌਜਲ ਉਤਰੈ ਪਾਰੇ। ਕਹਿੰਦੇ ਜੋ ਸਤਿਗੁਰ ਜੀ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਸਤਿਗੁਰ ਦੀ ਸੇਵਾ ਕਰਦੇ ਨੇ, ਉਹ ਜਨ ਮਹਾਂਪੁਰਖ ਹੋ ਨਿਬੜਦੇ ਨੇ ਸੰਸਾਰ ਵਿੱਚ।
ਆਪ ਵੀ ਕਹਿੰਦੇ ਆਪ ਵੀ ਉਹਨਾਂ ਦਾ ਉਧਾਰ ਹੋ ਜਾਂਦਾ ਅਤੇ ਆਪਣੀ ਕੁੱਲ ਦਾ ਵੀ ਉਧਾਰ ਕਰ ਲੈਂਦੇ ਨੇ, ਇਸ ਭਵਜਲ ਤੋਂ ਪਾਰ ਉਤਰ ਜਾਂਦੇ ਨੇ। ਕਹਿੰਦੇ ਉਹ ਹਮੇਸ਼ਾ ਹਰੀ ਦਾ ਨਾਮ, ਵਾਹਿਗੁਰੂ ਜੀ ਦਾ ਨਾਮ ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖਦੇ ਨੇ ਅਤੇ ਕਿਉਂਕਿ ਉਹ ਨਾਮ ਦੇ ਵਿੱਚ ਰੰਗੇ ਹੁੰਦੇ ਨੇ, ਫਿਰ ਉਹ ਇਸ ਸੰਸਾਰ ਸਮੁੰਦਰ ਦੇ ਭੌਜਲ ਵਿੱਚੋਂ ਪਾਰ ਉਤਰ ਜਾਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਸਤਿਗੁਰ ਸੇਵੈ ਸਦਾ ਮਨ ਦਾਸਾ, ਹਉਮੈ ਮਾਰ ਕਮਲ ਪਰਗਾਸਾ। ਅਨਹਦ ਵਾਜੈ ਨਿਜ ਘਰ ਵਾਸਾ, ਨਾਮ ਰਤੇ ਘਰ ਮਾਹੇ ਉਦਾਸਾ। ਕਹਿੰਦੇ ਜੋ ਸਤਿਗੁਰ ਦੇ ਸ਼ਰਨ ਆਉਂਦੇ ਨੇ, ਸੇਵਾ ਭਗਤੀ ਕਰਦੇ ਨੇ, ਉਹ ਜੀਵ ਹਮੇਸ਼ਾ ਆਪਣੇ ਆਪ ਨੂੰ ਵਾਹਿਗੁਰੂ ਜੀ ਦਾ ਦਾਸ ਸਮਝਦੇ ਨੇ। ਉਹਨਾਂ ਦੇ ਹਿਰਦੇ ਵਿੱਚ ਨਮਰਤਾ ਰਹਿੰਦੀ ਆ, ਉਹਨਾਂ ਦੀ ਹਉਮੈ ਮਾਰ ਹੋ ਜਾਂਦੀ ਆ, ਉਹਨਾਂ ਦਾ ਹਿਰਦੇ ਰੂਪੀ ਕਮਲ ਖਿੜਿਆ ਜਾਂਦਾ, ਖਿੜਿਆ ਰਹਿੰਦਾ, ਹਮੇਸ਼ਾ ਆਨੰਦ ਵਿੱਚ ਰਹਿੰਦੇ ਨੇ। ਉਹਨਾਂ ਦੇ ਅੰਦਰ ਕਹਿੰਦੇ ਜਿਸ ਤਰ੍ਹਾਂ ਵਾਹਿਗੁਰੂ ਜੀ ਦੀ ਬਾਣੀ ਦੀ ਵਾਹਿਗੁਰੂ ਜੀ ਦੀ ਸਿਫਤ ਸਲਾਹ ਚੱਲਦੀ ਰਹਿੰਦੀ ਆ, ਗੁਰੂ ਦੀ ਬਾਣੀ ਅੰਦਰ ਚੱਲਦੀ ਰਹਿੰਦੀ ਆ ਅਤੇ ਸਿਫਤ ਸਲਾਹ ਦੇ ਜਿੱਦਾਂ ਵਾਜੇ ਅੰਦਰ ਵੱਜਦੇ ਰਹਿੰਦੇ ਨੇ ਇੱਕ ਰਸ, ਕਹਿੰਦੇ ਉਹਨਾਂ ਦਾ ਜਿਹੜਾ ਮਨ ਆ ਉਹ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਟਿਕਿਆ ਰਹਿੰਦਾ। ਅਤੇ ਕਹਿੰਦੇ ਉਹ ਗ੍ਰਹਿਸਤ ਵਿੱਚ ਰਹਿੰਦੇ ਵੀ ਹੋਏ, ਜਿਹੜੇ ਨਾਮ ਵਿੱਚ ਰੰਗੇ ਨੇ, ਉਹ ਗ੍ਰਹਿਸਤ ਵਿੱਚ ਰਹਿੰਦਿਆਂ ਹੋਇਆਂ ਵੀ ਮਾਇਆ ਤੋਂ ਨਿਰਲੇਪ ਰਹਿੰਦੇ ਨੇ। ਸਤਿਗੁਰ ਸੇਵੈ ਤਿਨ ਕੀ ਸੱਚੀ ਬਾਣੀ, ਜੁਗ ਜੁਗ ਭਗਤੀ ਆਖ ਵਖਾਣੀ। ਜੋ ਕਹਿੰਦੇ ਸਤਿਗੁਰ ਦੀ ਸੇਵਾ ਕਰਦੇ ਨੇ, ਕਹਿੰਦੇ ਉਹਨਾਂ ਦੀ ਬਾਣੀ ਵੀ ਸੱਚੀ ਹੋ ਜਾਂਦੀ ਆ। ਕਹਿੰਦੇ ਜੁਗਾਂ ਜੁਗਾਂ ਦੇ ਵਿੱਚ, ਹਰ ਇੱਕ ਯੁੱਗ ਦੇ ਵਿੱਚ ਜਿਹੜੇ ਭਗਤ ਨੇ, ਕਹਿੰਦੇ ਉਹ ਸਤਿਗੁਰ ਦੀ ਬਾਣੀ ਦਾ ਵਿਖਿਆਨ ਕਰਦੇ ਨੇ, ਬਾਣੀ ਨੂੰ ਉਚਾਰਦੇ ਨੇ। ਅਨਦਿਨ ਜਪੈ ਹਰ ਸਾਰਿੰਗ ਪਾਣੀ। ਜਿਹੜੇ ਭਗਤ ਜਨ ਨੇ ਕਹਿੰਦੇ ਉਸ ਸਾਰਿੰਗ ਪਾਣ ਦੀ, ਵਾਹਿਗੁਰੂ ਜੀ ਦੇ ਨਾਮ ਨੂੰ ਕਹਿੰਦੇ ਹਰ ਰੋਜ਼, ਕਹਿੰਦੇ ਹਰ ਵਕਤ ਜਪਦੇ ਨੇ। ਨਾਨਕ ਨਾਮ ਰਤੇ ਨਿਹਕੇਵਲ ਨਿਰਬਾਣੀ। ਨਾਨਕ ਜੀ ਕਹਿੰਦੇ ਨੇ ਜੋ ਵਾਹਿਗੁਰੂ ਜੀ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹਨਾਂ ਦੇ ਹਿਰਦੇ, ਉਹਨਾਂ ਦੇ ਮਨ ਪਵਿੱਤਰ ਹੋ ਜਾਂਦੇ ਨੇ ਅਤੇ ਉਹ ਵਾਸ਼ਨਾ ਤੋਂ ਰਹਿਤ ਹੋ ਜਾਂਦੇ ਨੇ। ਵਾਹਿਗੁਰੂ ਜੀ। ਗੌੜੀ ਗੁਆਰੇਰੀ ਮਹੱਲਾ ਤੀਜਾ। ਸਤਿਗੁਰ ਮਿਲੈ ਵਡਭਾਗ ਸੰਜੋਗ, ਹਿਰਦੈ ਨਾਮ ਨਿਤ ਹਰ ਰਸ ਭੋਗ।
ਗੁਰਮੁਖ ਪ੍ਰਾਣੀ ਨਾਮ ਹਰ ਧਿਆਏ, ਜਨਮ ਜੀਤ ਲਾਹਾ ਨਾਮ ਪਾਏ। ਰਹਾਉ। ਕਹਿੰਦੇ ਜਿਸ ਜੀਵ ਨੂੰ ਵੱਡੇ ਭਾਗਾਂ ਨਾਲ, ਸੰਜੋਗ ਨਾਲ ਸਤਿਗੁਰ ਦਾ ਮਿਲਾਪ ਹੋ ਜਾਂਦਾ, ਕਹਿੰਦੇ ਉਹਦੇ ਹਿਰਦੇ ਵਿੱਚ ਨਾਮ ਟਿਕ ਜਾਂਦਾ। ਫਿਰ ਉਹ ਹਰੀ ਦੇ ਨਾਮ ਰਸ ਦਾ ਆਨੰਦ ਮਾਣਦਾ ਜੀਵ। ਜੋ ਜੀਵ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਵਾਹਿਗੁਰੂ ਜੀ ਦਾ ਨਾਮ ਧਿਆਉਂਦਾ, ਫਿਰ ਕਹਿੰਦੇ ਉਹ ਜਿਹੜਾ ਮਨੁੱਖਾ ਜਨਮ ਦਾ ਇਹ ਲਾਹਾ ਲੈ ਲੈਂਦਾ, ਉਹ ਕਹਿੰਦੇ ਇਸ ਮਨੁੱਖਾ ਜਨਮ ਦੀ ਜਿਹੜੀ ਬਾਜੀ ਆ ਉਹਨੂੰ ਜਿੱਤ ਕੇ ਜਾਂਦਾ, ਕਿਉਂਕਿ ਉਹਨੇ ਨਾਮ ਰੂਪੀ ਧਨ ਇਕੱਠਾ ਕਰਕੇ ਲਾਭ ਕਮਾਇਆ ਹੁੰਦਾ। ਵਾਹਿਗੁਰੂ ਜੀ। ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ, ਗੁਰ ਕਿਰਪਾ ਤੇ ਕਿਨੈ ਵਿਰਲੇ ਚਖ ਡੀਠਾ। ਕਹਿੰਦੇ ਜਿਹੜਾ ਗੁਰੂ ਦਾ ਸ਼ਬਦ ਆ, ਕਹਿੰਦੇ ਉਹ ਬਹੁਤ ਮਿੱਠਾ। ਗੁਰੂ ਦੇ ਸ਼ਬਦ ਦੇ ਨਾਲ ਹੀ ਵਾਹਿਗੁਰੂ ਜੀ ਦੇ ਨਾਲ ਸਾਂਝ ਪੈਂਦੀ ਆ ਤੇ ਵਾਹਿਗੁਰੂ ਜੀ ਦੇ ਵਿੱਚ ਸੁਰਤ ਜੁੜਦੀ ਆ। ਕਹਿੰਦੇ ਕੋਈ ਵਿਰਲੇ ਹੀ ਨੇ ਜਿਨ੍ਹਾਂ ਨੇ ਗੁਰੂ ਦੀ ਕਿਰਪਾ ਨਾਲ ਇਸ ਸ਼ਬਦ ਦਾ ਸਵਾਦ ਚੱਖਿਆ, ਵੀ ਇਹਦਾ ਨਾਮ ਰਸ ਦਾ, ਸ਼ਬਦ ਦਾ ਸਵਾਦ ਕਿੰਨਾ ਮਿੱਠਾ, ਪਰ ਵਿਰਲਿਆਂ ਨੇ ਚੱਖਿਆ। ਕਹਿੰਦੇ ਕਰਮ ਕਾਂਡ ਬਹੁ ਕਰੇ ਆਚਾਰ, ਬਿਨ ਨਾਵੈ ਧ੍ਰਿਗ ਧ੍ਰਿਗ ਅਹੰਕਾਰ। ਕਹਿੰਦੇ ਜੋ ਜੀਵ ਨਾਮ ਨਹੀਂ ਜਪਦੇ ਹੈਗੇ, ਹੋਰ ਕਰਮ ਕਾਂਡ ਕਰਦੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਉਹਦੇ ਨਾਲ ਉਹਨਾਂ ਦੇ ਅੰਦਰ ਹੋਰ ਹੰਕਾਰ ਵੱਧਦਾ ਹੈਗਾ, ਉਹਨਾਂ ਨੂੰ ਕੋਈ ਆਨੰਦ ਨਹੀਂ ਆਉਂਦਾ। ਬੰਧਨ ਬਾਧਿਓ ਮਾਇਆ ਫਾਸ, ਜਨ ਨਾਨਕ ਛੂਟੈ ਗੁਰ ਪਰਗਾਸ। ਕਹਿੰਦੇ ਵਾਹਿਗੁਰੂ ਜੀ ਦੇ ਨਾਮ ਤੋਂ ਬਿਨਾਂ ਜੀਵ ਮਾਇਆ ਦੇ ਬੰਧਨਾਂ ਵਿੱਚ ਹੀ ਫਸੇ ਹੋਏ ਨੇ। ਨਾਨਕ ਜੀ ਕਹਿੰਦੇ ਨੇ ਜਦੋਂ ਗੁਰੂ ਦੁਆਰਾ ਕਿਸੇ ਜੀਵ ਦੇ ਅੰਦਰ ਨਾਮ ਦਾ ਪ੍ਰਗਾਸ ਹੁੰਦਾ, ਫੇਰ ਹੀ ਉਹਨਾਂ ਦੀ ਇਹਨਾਂ ਮਾਇਆ ਦੇ ਬੰਧਨਾਂ ਤੋਂ, ਵਿਕਾਰਾਂ ਤੋਂ ਖਲਾਸੀ ਹੁੰਦੀ ਆ, ਛੁਟਕਾਰਾ ਹੁੰਦਾ। ਮਹੱਲਾ ਤੀਜਾ, ਗਉੜੀ ਬੈਰਾਗਣ। ਜੈਸੀ ਧਰਤੀ ਊਪਰ ਮੇਘੁਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਾਹੀ। ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪਗਾ ਵਰਸਤ ਫਿਰਾਹੀ। ਬਾਬਾ ਤੂੰ ਐਸੇ ਭਰਮ ਚੁਕਾਹੀ। ਜੋ ਕਿਛ ਕਰਤ ਹੈ ਸੋਈ ਕੋਈ ਹੈ ਰੇ, ਤੈਸੇ ਜਾਏ ਸਮਾਹੀ। ਰਹਾਉ।
ਹਾਂਜੀ, ਇਹ ਜਿਹੜਾ ਸਤਿਗੁਰ ਦਾ ਇਹ ਵਾਲਾ ਸ਼ਬਦ ਆ, ਉਹ ਕਹਿੰਦੇ ਕਿ ਵੀ ਇਹ ਜਦੋਂ ਗੁਰੂ ਅਮਰਦਾਸ ਜੀ ਤੀਰਥਾਂ 'ਤੇ ਜਾ ਕੇ ਰਟਨ ਕਰ ਰਹੇ ਸੀ, ਉੱਥੇ ਕਿਸੇ ਬ੍ਰਾਹਮਣ ਨੇ ਗੁਰੂ ਅਮਰਦਾਸ ਜੀ ਨੂੰ ਇਹ ਸਵਾਲ ਕੀਤਾ ਸੀ ਤੇ ਉਹ ਸਵਾਲ ਤੇ ਉਹ ਜਵਾਬ ਇਸ ਸ਼ਬਦ ਦੇ ਵਿੱਚ ਦਰਜ ਹੈ। ਕਹਿੰਦੇ ਬ੍ਰਾਹਮਣ ਨੇ ਗੁਰੂ ਸਾਹਿਬਾਨ ਨੂੰ ਇਹ ਸਵਾਲ ਕੀਤਾ ਕਿ ਵੀ ਜਿਸ ਤਰ੍ਹਾਂ ਧਰਤੀ ਦੇ ਉੱਪਰ ਪਾਣੀ ਹੈ ਤੇ ਮਤਲਬ ਵੀ ਖੂਹਾਂ ਵਿੱਚ ਪਾਣੀ ਹੈ, ਨਦੀਆਂ ਵਿੱਚ ਪਾਣੀ ਹੈ, ਧਰਤੀ 'ਚ ਪਾਣੀ ਹੈ, ਤਾਂ ਫਿਰ ਉੱਪਰੋਂ ਬੱਦਲ ਨੂੰ ਮਤਲਬ ਪਾਣੀ ਵਰਸਾਉਣ ਦੀ ਕੀ ਲੋੜ ਪੈ ਜਾਂਦੀ ਆ? ਤਾਂ ਫਿਰ ਇੱਥੇ ਗੁਰੂ ਅਮਰਦਾਸ ਜੀ ਨੇ ਕਿਹਾ ਸੀ ਕਿ ਜਿਸ ਤਰ੍ਹਾਂ, ਤੇ ਨਾਲ ਹੀ ਮਤਲਬ ਉਹਨਾਂ ਦੇ ਇਹ ਵੀ ਕਹਿਣ ਦਾ ਇਹ ਸੀਗਾ ਕਿ ਵੀ ਜਿਸ ਤਰ੍ਹਾਂ ਵੀ ਪਹਿਲਾਂ ਸ਼ਾਸਤਰ ਲਿਖੇ ਹੋਏ ਨੇ, ਤਾਂ ਫਿਰ ਹੁਣ ਗੁਰੂ ਦੀ ਬਾਣੀ ਦੀ ਕੀ ਲੋੜ ਆ? ਤਾਂ ਫਿਰ ਇੱਥੇ ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਜਿਹੜਾ ਖੂਹ ਵਾਲਾ ਪਾਣੀ ਆ, ਨਦੀ ਨਾਲੇ ਦਾ ਪਾਣੀ ਆ, ਉਹ ਜਿਹੜੇ ਨਾਲ ਨਾਲ ਲੱਗ ਰਹੀਆਂ ਚੀਜ਼ਾਂ ਨੇ ਉਹਨਾਂ ਨੂੰ ਤੇ ਉਹਦਾ ਫਾਇਦਾ ਹੈ, ਪਰ ਜੇ ਜ਼ਿਆਦਾ ਦੂਰ ਤੱਕ ਦੇਖੀਏ ਤਾਂ ਫਿਰ ਉਹ ਤੇ ਜੇ ਬੱਦਲ ਰਾਹੀਂ ਵਰਖਾ ਹੁੰਦੀ ਆ, ਫੇਰ ਹੀ ਸਾਰੇ ਜਹਾਨ ਦੇ ਵਿੱਚ ਉਹ ਸਾਰੇ ਹੋ ਸਕਦਾ ਹੈ ਨਾ, ਮਤਲਬ ਮੀਂਹ ਦਾ ਪਾਣੀ ਜਿਹੜਾ ਉਹ ਉਹਦੇ ਰਾਹੀਂ ਹੀ ਸਾਰੇ ਜਹਾਨ ਵਿੱਚ ਜਾਂ ਕਹਿ ਸਾਰੇ ਮਤਲਬ ਦੂਰ ਦੂਰ ਤੱਕ ਵਰਖਾ ਹੋਣੀ ਹੈ, ਫਿਰ ਪਾਣੀ ਪਹੁੰਚ ਜਾਂਦਾ। ਪਰ ਜੇ ਖੂਹ ਦਾ ਪਾਣੀ ਆ, ਉਹ ਤਾਂ ਆਲੇ ਦੁਆਲੇ ਦੇ ਲੋਕਾਂ ਨੂੰ ਹੀ ਉਹਦਾ ਫਾਇਦਾ ਹੋਊ। ਵੀ ਇਸ ਕਰਕੇ ਜਿਹੜਾ ਇਹ ਬੱਦਲਾਂ ਦਾ ਪਾਣੀ ਆ, ਇਸ ਲਈ ਵਰਸਦਾ ਕਿ ਸਾਰੇ ਪਾਸੇ ਹੀ ਮਤਲਬ ਸਭ ਨੂੰ, ਸਭ ਤੱਕ ਪਹੁੰਚ ਸਕੇ। ਫਿਰ ਕਹਿੰਦੇ ਕਿ ਬਾਬਾ ਤੂੰ ਐਸੇ ਭਰਮ ਚੁਕਾਹੀ। ਕਹਿੰਦੇ ਵੀ ਉਹ ਇਸ ਤਰ੍ਹਾਂ ਮਤਲਬ ਉਹਦੀ ਪੰਡਤ ਦੀ ਜਿਹੜੀ ਹੈਗੇ ਸੀ ਸੰਤੁਸ਼ਟੀ ਕਰਾਉਂਦੇ ਨੇ ਕਿ ਜੋ ਕੁਛ ਕਰ ਰਿਹਾ ਹੈ ਉਹ ਪਰਮਾਤਮਾ ਹੀ ਕਰ ਰਿਹਾ ਹੈ। ਜਿਸ ਤਰ੍ਹਾਂ ਕਹਿੰਦੇ ਵੀ ਜਿਹੜਾ ਵੀ ਪਾਣੀ ਆ ਸਾਰਾ ਜਾ ਕੇ ਸਮੁੰਦਰ ਵਿੱਚ ਪੈ ਜਾਂਦਾ, ਜਿਸ ਤਰ੍ਹਾਂ ਵੀ ਹੋਇਆ, ਬੱਦਲ ਰਾਹੀਂ ਆਇਆ, ਖੂਹ ਦਾ ਪਾਣੀ ਆ, ਨਦੀਆਂ ਦਾ ਪਾਣੀ ਆ, ਜਾ ਕੇ ਸਮੁੰਦਰ ਵਿੱਚ ਸਮਾ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਆਪਾਂ ਜੀਵ ਆ, ਉਸ ਵਾਹਿਗੁਰੂ ਜੀ ਵੱਲੋਂ ਆਏ ਆ ਤੇ ਵਾਹਿਗੁਰੂ ਜੀ ਦੇ ਵਿੱਚ ਹੀ ਸਾਡੀ ਸਮਾਈ ਹੋ ਜਾਣੀ ਆ। ਫੇਰ ਕਹਿੰਦੇ ਉਹਨੇ ਕਿਹਾ, ਇਸਤਰੀ ਪੁਰਖ ਹੋਏ ਕੈ ਕਿਆ ਹੋਏ ਕਰਮ ਕਮਾਹੀ, ਨਾਨਾ ਰੂਪ ਸਦਾ ਹੈ ਤੇਰੇ ਤੁਝ ਹੀ ਮਾਹੇ ਸਮਾਹੀ। ਫਿਰ ਪੰਡਤ ਦਾ ਇੱਕ ਹੋਰ ਸਵਾਲ ਇਹ ਸੀ ਕਿ ਵੀ ਜਿਹੜੇ ਇਹ ਇਸਤਰੀਆਂ ਨੂੰ ਉਦੋਂ ਉਹਨਾਂ ਦੇ ਵਿੱਚ ਮਤਲਬ ਪੂਜਾ ਪਾਠ ਕਰਨ ਦੀ ਮਨਾਹੀ ਸੀਗੀ ਤੇ ਪੁਰਖ ਹੀ ਕਰਦੇ ਸੀਗੇ। ਫਿਰ ਉਹ ਕਹਿੰਦੇ, ਮਤਲਬ ਉਹਨਾਂ ਦਾ ਸਵਾਲ ਇਹ ਸੀਗਾ ਕਿ ਵੀ ਜਿਹੜੀਆਂ ਇਸਤਰੀਆਂ ਨੇ, ਵੀ ਇਹਨਾਂ ਨੂੰ ਤੇ ਇੱਥੇ ਆਉਣ ਦਾ ਅਧਿਕਾਰ ਨਹੀਂ ਹੈਗਾ ਤੇ ਸਿਰਫ ਪੁਰਖ ਨੂੰ ਹੀ ਅਧਿਕਾਰ ਹੈਗਾ, ਵੀ ਫਿਰ ਇਹਨਾਂ ਦਾ ਮਤਲਬ ਕਿਸ ਤਰ੍ਹਾਂ ਇਹਨਾਂ ਦੀ ਮਤਲਬ ਹੋਣੀ ਆ, ਖਲਾਸੀ ਕਿੱਦਾਂ ਹੋਣੀ ਆ ਵਿਕਾਰਾਂ ਤੋਂ? ਤਾਂ ਫਿਰ ਪਾਤਸ਼ਾਹ ਨੇ ਕਿਹਾ ਸੀ ਕਿ ਜਿਹੜੀ ਇਸਤਰੀਆਂ ਨੇ ਤੇ ਪੁਰਖ ਨੇ, ਦੋਨੋਂ ਆਪਣੇ ਆਪਣੇ ਕਰਮ ਕਰਦੇ ਨੇ, ਵੀ ਇਹਨਾਂ ਦੋਨਾਂ ਨੂੰ ਹੀ ਪੂਜਾ ਪਾਠ ਕਰਨ ਦਾ ਅਧਿਕਾਰ ਆ। ਇਹ ਨਹੀਂ ਹੈਗਾ ਕਿ ਪੁਰਖ ਨੂੰ ਅਧਿਕਾਰ ਆ, ਇਸਤਰੀ ਨੂੰ ਨਹੀਂ ਹੈਗਾ। ਦੋਨੋਂ ਆਪਣੇ ਆਪਣੇ ਕਰਮ ਕਰਦੇ ਨੇ, ਦੋਨੋਂ ਆਪਣੇ ਆਪਣੇ ਕਰਮਾਂ ਦਾ ਫਲ ਪਾਉਂਦੇ ਨੇ, ਦੋਨਾਂ ਨੂੰ ਹੀ ਵਾਹਿਗੁਰੂ ਦਾ ਨਾਮ ਲੈਣ ਦਾ ਅਧਿਕਾਰ ਹੈਗਾ। ਕਹਿੰਦੇ ਵੀ ਪਰਮਾਤਮਾ ਨੇ ਅਲੱਗ-ਅਲੱਗ ਤਰ੍ਹਾਂ ਦੇ ਜੀਵ ਬਣਾਏ ਨੇ ਤੇ ਫਿਰ ਇਹ ਸਾਰੇ ਪਰਮਾਤਮਾ ਵਿੱਚ ਹੀ ਸਮਾਉਂਦੇ ਨੇ। ਇਤਨੇ ਜਨਮ ਭੂਲ ਪਰੇ ਸੇ ਜਾ ਪਾਇਆ ਤਾਂ ਭੂਲੈ ਨਾਹੀ। ਜਾ ਕਾ ਕਾਰਜ ਸੋਈ ਪਰ ਜਾਣੈ ਜੇ ਗੁਰ ਕੈ ਸ਼ਬਦ ਸਮਾਹੀ। ਕਹਿੰਦੇ ਜੋ ਜੀਵ ਨੇ, ਜਦੋਂ ਉਹ ਮਤਲਬ ਮਾੜੇ ਕਰਮ ਕਰ ਰਹੇ ਨੇ ਤੇ ਜਦੋਂ ਤੱਕ ਉਹਨਾਂ ਨੂੰ ਪਰਮਾਤਮਾ ਦੀ ਸਮਝ ਨਹੀਂ ਹੈਗੀ, ਪਰ ਜਦੋਂ ਪਰਮਾਤਮਾ ਦੀ ਸਮਝ ਲੱਗ ਜਾਂਦੀ ਆ, ਫਿਰ ਉਹ ਮਾੜਾ ਕੰਮ ਨਹੀਂ ਕਰਦੇ। ਕਹਿੰਦੇ ਇਹ ਸਾਰਾ ਕੁਛ ਵਾਹਿਗੁਰੂ ਜੀ ਨੇ ਆਪ ਵਿਧੀ ਬਣਾਈ ਹੋਈ ਆ, ਜਿਹਦੇ ਜੀਵ ਨੇ, ਸਾਰਿਆਂ ਦੇ ਜੀਵਾਂ ਨੇ ਕਿਹੜੇ ਟਾਈਮ ਤੇ ਉਹਨਾਂ ਨੇ ਕੀ ਕਰਨਾ, ਇਹ ਵਾਹਿਗੁਰੂ ਜੀ ਨੇ ਆਪ ਹੀ ਵਿਧੀ ਬਣਾਈ ਹੋਈ ਆ ਤੇ ਗੁਰੂ ਦੇ ਸ਼ਬਦ ਦੇ ਰਾਹੀਂ ਸਾਰੇ ਵਾਹਿਗੁਰੂ ਜੀ ਦੇ ਵਿੱਚ ਹੀ ਸਮਾ ਜਾਂਦੇ ਨੇ। ਤੇਰਾ ਸ਼ਬਦ ਤੂੰ ਹੈ, ਹੈ ਆਪੇ ਭਰਮ ਕਹਾਹੀ। ਨਾਨਕ ਤਤ ਤਤ ਸਿਉ ਮਿਲਿਆ, ਪੁਨਰਪ ਜਨਮ ਨ ਆਹੀ। ਫਿਰ ਕਹਿੰਦੇ ਵੀ ਭਰਮ ਕਿਸ ਚੀਜ਼ ਦਾ? ਵਾਹਿਗੁਰੂ ਨੇ ਗੁਰੂ ਦਾ ਸ਼ਬਦ ਜੀਵ ਨੂੰ ਦਿੱਤਾ, ਗੁਰੂ ਨੇ ਸ਼ਬਦ ਨਾਲ ਜੁੜ ਕੇ ਵਾਹਿਗੁਰੂ ਜੀ ਦੇ ਨਾਮ ਦੀ ਕਮਾਈ ਕੀਤੀ ਤੇ ਜੀਵ ਦੀ ਵਾਹਿਗੁਰੂ ਦੇ ਵਿੱਚ ਸਮਾਈ ਹੋ ਗਈ। ਤੇ ਇਹਦੇ ਵਿੱਚ ਭਰਮ ਕੋਈ ਨਹੀਂ। ਵਾਹਿਗੁਰੂ ਜੀ ਦੇ ਬਣਾਏ ਜੀਵ ਨੇ ਤੇ ਵਾਹਿਗੁਰੂ ਦੇ ਵਿੱਚ ਹੀ ਸਮਾਈ ਹੋ ਜਾਂਦੀ ਆ। ਜਦੋਂ ਕਿਸੇ ਜੀਵ ਨੇ ਵਾਹਿਗੁਰੂ ਜੀ ਦੇ ਨਾਮ ਦੀ ਕਮਾਈ ਕੀਤੀ ਤਾਂ ਉਹਦੇ ਸਾਰੇ ਤੱਤ ਜਿਹੜੇ ਹੈਗੇ ਨੇ, ਉਹ ਸਾਰੇ ਤੱਤ ਤੱਤਾਂ ਵਿੱਚ ਮਿਲ ਗਏ।
ਤੋ ਜੋ ਜੀਵ ਦਾ ਮਨ ਸੀ, ਉਹ ਪਵਿੱਤਰ ਹੋਇਆ ਸੀ, ਉਹ ਵਾਹਿਗੁਰੂ ਜੀ ਦੀ ਅੰਸ਼ ਆ, ਪਵਿੱਤਰ ਹੋ ਕੇ ਉਹ ਵਾਹਿਗੁਰੂ ਜੀ ਦਾ ਰੂਪ ਹੋ ਗਿਆ। ਫਿਰ ਉਹਦੀ ਸਮਾਈ ਵਾਹਿਗੁਰੂ ਜੀ ਵਿੱਚ ਹੋ ਗਈ। ਤਤ ਤਤ ਵਿੱਚ ਮਿਲ ਗਏ, ਜੀਵ ਆਤਮਾ ਪਰਮਾਤਮਾ ਵਿੱਚ ਮਿਲ ਗਿਆ। ਫਿਰ ਉਸ ਜੀਵ ਦਾ ਕਹਿੰਦੇ ਕੋਈ ਦੁਬਾਰਾ ਜਨਮ ਮਰਨ ਨਹੀਂ ਹੈ। ਨਾਨਕ ਜੀ ਕਹਿੰਦੇ ਨੇ, ਨਾਨਕ ਤਤ ਤਤ ਸਿਉ ਮਿਲਿਆ ਪੁਨਰਪ ਜਨਮ ਨ ਆਹੀ। ਫਿਰ ਉਸ ਜੀਵ ਦਾ ਦੁਬਾਰਾ ਜਨਮ ਨਹੀਂ ਹੁੰਦਾ, ਉਹਦੀ ਬੰਦ ਖਲਾਸੀ ਹੋ ਗਈ ਆ। ਗਉੜੀ ਬੈਰਾਗਣ ਮਹੱਲਾ ਤੀਜਾ। ਸਭ ਜਗ ਕਾਲੇ ਵਸ ਹੈ, ਬਾਧਾ ਦੂਜੇ ਪਾਏ। ਹਉਮੈ ਕਰਮ ਕਮਾਵਦੇ, ਮਨਮੁਖ ਮਿਲੈ ਸਜਾਏ। ਪਾਤਸ਼ਾਹ ਕਹਿੰਦੇ ਵੀ ਜਦੋਂ ਜੀਵ ਮਾਇਆ ਦੇ ਵਸ ਆ, ਉਦੋਂ ਤੱਕ ਕਹਿੰਦੇ ਫਿਰ ਉਹ ਆਤਮਿਕ ਮੌਤ ਦੇ ਵਸ ਪਿਆ ਰਹਿੰਦਾ। ਜਦੋਂ ਕਹਿੰਦੇ ਜੀਵ ਹਉਮੈ ਵਿੱਚ ਹੋ ਕੇ ਕਰਮ ਕਮਾਉਂਦੇ ਨੇ, ਮਨਮੁਖ ਹੁੰਦੇ ਨੇ, ਫਿਰ ਉਹਨਾਂ ਨੂੰ ਸਜ਼ਾ ਮਿਲਦੀ ਆ, ਮਨ ਦੇ ਪਿੱਛੇ ਚੱਲਣ ਵਾਲੇ ਬਣਦੇ ਨੇ। ਮੇਰੇ ਮਨ ਗੁਰ ਚਰਨੀ ਚਿਤ ਲਾਏ, ਗੁਰਮੁਖ ਨਾਮ ਨਿਧਾਨ ਹੈ, ਲੈ ਦਰਗਹਿ ਲਏ ਛਡਾਏ। ਰਹਾਉ। ਕਹਿੰਦੇ ਹੇ ਮੇਰੇ ਮਨ, ਆਪਣਾ ਚਿੱਤ ਗੁਰੂ ਦੇ ਚਰਨਾਂ ਨਾਲ ਜੋੜ ਕੇ ਰੱਖ। ਕਹਿੰਦੇ ਜੋ ਗੁਰੂ ਦੀ ਸ਼ਰਨ ਆਉਂਦੇ ਨੇ, ਉਹ ਵਾਹਿਗੁਰੂ ਜੀ ਦੇ ਨਾਮ ਦਾ ਖਜ਼ਾਨਾ ਇਕੱਠਾ ਕਰ ਲੈਂਦੇ ਨੇ। ਉਹ ਖਜ਼ਾਨਾ ਫਿਰ ਉਸ ਜੀਵ ਨੂੰ ਦਰਗਾਹ ਦੇ ਵਿੱਚ ਆਪਣਾ ਲੇਖਾ ਕਰਨ ਦੇ ਵਿੱਚ ਸਹਾਈ ਹੋ ਜਾਂਦਾ, ਛਡਾ ਲੈਂਦਾ। ਲੱਖ 84 ਭਰਮਦੇ, ਮਨ ਹਠ ਆਵੈ ਜਾਏ। ਗੁਰ ਕਾ ਸ਼ਬਦ ਨ ਚੀਨਿਓ, ਫਿਰ ਫਿਰ ਜੋਨੀ ਪਾਏ। ਕਹਿੰਦੇ 84 ਲੱਖ ਜੀਵ ਆਪਣੇ ਮਨ ਦੇ ਹਠ ਦੇ ਨਾਲ ਕਰਮ ਕਰਦੇ ਨੇ, ਫਿਰ ਇਸ ਜੂਨਾਂ ਦੇ ਚੱਕਰ ਵਿੱਚ ਪਏ ਰਹਿੰਦੇ ਨੇ, ਕਿਉਂਕਿ ਉਹ ਗੁਰੂ ਦੇ ਸ਼ਬਦ ਨੂੰ ਨਹੀਂ, ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦੇ, ਗੁਰੂ ਦੀ ਸ਼ਰਨ ਨਹੀਂ ਆਉਂਦੇ। ਇਸ ਕਰਕੇ ਫਿਰ ਅਲੱਗ-ਅਲੱਗ ਜੋਨੀਆਂ ਭੁਗਤਣੀਆਂ ਪੈਂਦੀਆਂ ਨੇ। ਗੁਰਮੁਖ ਆਪ ਪਛਾਣਿਆ, ਹਰ ਨਾਮ ਵਸਿਆ ਮਨ ਆਏ। ਅਨਦਿਨ ਭਗਤੀ ਰਤਿਆ, ਹਰ ਨਾਮੈ ਸੁਖ ਸਮਾਏ। ਜੋ ਕਹਿੰਦੇ ਜੀਵ ਗੁਰੂ ਦੀ ਸ਼ਰਨ ਆ ਕੇ ਆਪਣੇ ਆਪੇ ਨੂੰ ਪਛਾਣ ਲੈਂਦੇ ਨੇ, ਹਰੀ ਦਾ ਨਾਮ ਉਹਨਾਂ ਦੇ ਮਨ ਵਿੱਚ ਆ ਕੇ ਵਸ ਜਾਂਦਾ ਤੇ ਉਹ ਹਰ ਵਕਤ ਹਰੀ ਦੇ ਨਾਮ ਦੀ ਭਗਤੀ ਕਰਦੇ ਨੇ, ਵਾਹਿਗੁਰੂ ਦੇ ਨਾਮ ਦੀ ਭਗਤੀ ਕਰਦੇ ਨੇ। ਇਸ ਤਰ੍ਹਾਂ ਉਹ ਆਨੰਦ ਵਿੱਚ ਸਮਾਏ ਰਹਿੰਦੇ ਨੇ।
ਮਨ ਸ਼ਬਦ ਮਰੈ ਪ੍ਰਤੀਤ ਹੋਏ, ਹਉਮੈ ਤਜੇ ਵਿਕਾਰ। ਜਨ ਨਾਨਕ ਕਰਮੀ ਪਾਈਅਨ, ਹਰ ਨਾਮਾ ਭਗਤ ਭੰਡਾਰ। ਕਹਿੰਦੇ ਜਿਸ ਜੀਵ ਨੂੰ ਗੁਰੂ ਦੇ ਸ਼ਬਦ ਦੇ ਨਾਲ ਪ੍ਰਤੀਤ ਹੋ ਜਾਂਦੀ ਆ, ਸ਼ਰਧਾ ਪੱਕੀ ਹੋ ਜਾਂਦੀ ਆ, ਉਹਦਾ ਮਨ ਕਹਿੰਦੇ ਸ਼ਬਦ ਦੇ ਰਾਹੀਂ ਵਿਕਾਰਾਂ ਤੋਂ ਆਜ਼ਾਦ ਹੋ ਜਾਂਦਾ ਤੇ ਉਹ ਹਉਮੈ ਦੇ ਤੇ ਦੂਜੇ ਵਿਕਾਰ ਆਪਣੇ ਖਤਮ ਕਰ ਲੈਂਦਾ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਤੇ ਬਖਸ਼ਿਸ਼ ਹੁੰਦੀ ਆ ਪਰਮਾਤਮਾ ਦੀ, ਉਹਨੂੰ ਫਿਰ ਵਾਹਿਗੁਰੂ ਜੀ ਦੇ ਨਾਮ ਦੇ ਖਜ਼ਾਨੇ ਦੇ ਭੰਡਾਰ ਮਿਲਦੇ ਨੇ। ਉਹ ਜੀਵ ਵਾਹਿਗੁਰੂ ਜੀ ਦਾ ਨਾਮ ਜਪ ਸਕਦਾ ਜਿਸ ਤੇ ਵਾਹਿਗੁਰੂ ਜੀ ਦੀ ਬਖਸ਼ਿਸ਼ ਹੁੰਦੀ ਆ। ਫਿਰ ਨਾਮ ਦੇ ਹੀ ਸਾਰੇ ਰੰਗ ਲੱਗਦੇ ਨੇ। ਗਉੜੀ ਬੈਰਾਗਣ ਮਹੱਲਾ ਤੀਜਾ। ਪੇਈਅੜੇ ਦਿਨ ਚਾਰ ਹੈ, ਹਰ ਹਰ ਲਿਖ ਪਾਇਆ। ਸੋਭਾਵੰਤੀ ਨਾਰ ਹੈ, ਗੁਰਮੁਖ ਗੁਣ ਗਾਇਆ। ਪੇਵਕੜੇ ਗੁਣ ਸੰਮਲੈ, ਸਹੁਰੇ ਵਾਸ ਪਾਇਆ। ਗੁਰਮੁਖ ਸਹਿਜ ਸਮਾਣੀਆਂ, ਹਰ ਹਰ ਮਨ ਪਾਇਆ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮਾਤਮਾ ਨੇ ਜਿੰਨੇ ਥੋੜ੍ਹੇ ਥੋੜ੍ਹੇ ਸਾਹ ਲਿਖ ਕੇ ਸਾਨੂੰ ਇੱਥੇ ਭੇਜਿਆ, ਕਹਿੰਦੇ ਇਹ ਜਿਹੜਾ ਹੈਗਾ ਸੰਸਾਰ, ਇਹ ਪੇਕਾ ਘਰ ਆ। ਇੱਥੇ ਕਹਿੰਦੇ 4 ਦਿਨਾਂ ਦਾ ਪ੍ਰਾਹੁਣਾ ਜੀਵ, ਥੋੜ੍ਹੇ ਜਿਹੇ ਟਾਈਮ ਦੇ ਕੇ ਵਾਹਿਗੁਰੂ ਜੀ ਨੇ ਸਾਨੂੰ ਇੱਥੇ ਭੇਜਿਆ। ਪਰ ਕਹਿੰਦੇ ਉਹ ਸੋਭਾਵੰਤੀ ਆ ਨਾਰ, ਉਹ ਜੀਵ ਇਸਤਰੀ ਭਾਗਾਂ ਵਾਲੀ ਆ ਜਿਹਨੇ ਗੁਰੂ ਦੀ ਸ਼ਰਨ ਪੈ ਕੇ ਵਾਹਿਗੁਰੂ ਜੀ ਦੇ ਗੁਣਾਂ ਦਾ ਗਾਇਨ ਕੀਤਾ। ਉਹਨੇ ਕਹਿੰਦੇ ਕਿਉਂਕਿ ਆਪਣੇ ਇਸ ਵਕਤ ਨੂੰ ਜੋ ਪੇਕੇ ਘਰ ਵਿੱਚ ਵਕਤ ਮਿਲਿਆ, ਇਹਨੂੰ ਕਹਿੰਦੇ ਸੰਭਾਲਿਆ, ਇਹਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜਪਿਆ ਤੇ ਇਹਦੇ ਕਰਕੇ ਫਿਰ ਉਹਦਾ ਵਾਸਾ ਸਹੁਰੇ ਘਰ ਵਿੱਚ ਵੀ ਹੋ ਗਿਆ, ਦਰਗਾਹ ਦੇ ਵਿੱਚ ਉਹ ਸੁਰਖਰੂ ਹੋ ਗਿਆ ਜੀਵ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਜਿਹੜੇ ਜੀਵ ਨੇ ਵਾਹਿਗੁਰੂ ਜੀ ਦੇ ਨਾਮ ਦਾ ਜਾਪ ਕੀਤਾ, ਵਾਹਿਗੁਰੂ ਜੀ ਦਾ ਨਾਮ ਜੀਵ ਦੇ ਮਨ 'ਚ ਚੰਗਾ ਲੱਗਿਆ, ਉਹ ਕਹਿੰਦੇ ਫਿਰ ਆਤਮਿਕ ਅਡੋਲਤਾ ਦੇ ਵਿੱਚ ਰਹਿੰਦਾ।
ਸਸੁਰੇ ਪੇਈਐ ਪਿਰ ਵਸੇ, ਕਹੋ ਕਿਤ ਬਿਧ ਪਾਈਐ। ਆਪ ਨਿਰੰਜਨ ਅਲਖ ਹੈ, ਆਪੇ ਮੇਲਾਈਐ। ਰਹਾਉ। ਕਹਿੰਦੇ ਉਹ ਵਾਹਿਗੁਰੂ ਪਤੀ ਪਰਮੇਸ਼ਰ, ਕਹਿੰਦੇ ਉਹਦਾ ਵਾਸਾ ਲੋਕ ਵਿੱਚ ਵੀ ਹੈ ਤੇ ਪਰਲੋਕ ਵਿੱਚ ਵੀ ਆ, ਉਹਨੂੰ ਕਿਵੇਂ ਪਾਇਆ ਜਾਏ? ਫਿਰ ਕਹਿੰਦੇ ਉਹ ਆਪ ਮਾਇਆ ਤੋਂ ਨਿਰੰਜਣ ਹੈ, ਮਾਇਆ ਤੋਂ ਅਲੇਪ ਹੈ, ਅਦ੍ਰਿਸ਼ਟ ਹੈ। ਕਹਿੰਦੇ ਉਹ ਜੀਵ ਨੂੰ ਆਪਣੇ ਨਾਲ ਆਪੇ ਹੀ ਮਿਲਾਉਂਦਾ ਹੈ, ਆਪੇ ਹੀ ਵਿਧੀ ਬਣਾਉਂਦਾ ਹੈ। ਆਪੇ ਹੀ ਪ੍ਰਭ ਦੇਹ ਮਤ, ਹਰ ਨਾਮ ਧਿਆਈਐ। ਫਿਰ ਕਹਿੰਦੇ ਪਰਮਾਤਮਾ ਆਪ ਹੀ ਜੀਵ ਨੂੰ ਮੱਤ ਦਿੰਦਾ ਤੇ ਫਿਰ ਆਪ ਹੀ ਮੱਤ ਦਿੰਦਾ ਕਿ ਜੀਵ ਪਰਮਾਤਮਾ ਦਾ ਨਾਮ ਧਿਆ ਸਕੇ। ਵਡਭਾਗੀ ਸਤਿਗੁਰ ਮਿਲੈ, ਮੁਖ ਅੰਮ੍ਰਿਤ ਪਾਈਐ। ਕਹਿੰਦੇ ਉਸ ਜੀਵ ਦੇ ਵੱਡੇ ਭਾਗ ਹੁੰਦੇ ਨੇ ਜਿਹਨੂੰ ਵਾਹਿਗੁਰੂ ਜੀ ਸਤਿਗੁਰ ਦੇ ਨਾਲ ਮਿਲਾ ਦਿੰਦੇ ਨੇ। ਫਿਰ ਸਤਿਗੁਰ ਜੀਵ ਦੇ ਮੁਖ ਵਿੱਚ ਅੰਮ੍ਰਿਤ ਨਾਮ ਪਾ ਦਿੰਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ। ਹਉਮੈ ਦੁਬਿਧਾ ਬਿਨਸ ਜਾਏ, ਸਹਜੇ ਸੁਖ ਸਮਾਈਐ। ਫਿਰ ਜਿਸ ਜੀਵ ਦੇ ਮੁਖ ਵਿੱਚ ਅੰਮ੍ਰਿਤ ਨਾਮ ਪੈ ਗਿਆ, ਉਹਦੀ ਜਿਹੜੀ ਹਉਮੈ ਆ, ਦੁਬਿਧਾ ਮਾਇਆ ਵਾਲੀ, ਉਹ ਖਤਮ ਹੋ ਜਾਂਦੀ ਆ। ਉਹ ਜੀਵ ਆਤਮਿਕ ਅਡੋਲਤਾ ਵਿੱਚ ਸਮਾ ਜਾਂਦਾ। ਸਭ ਆਪੇ ਆਪ ਵਰਤਦਾ, ਆਪੇ ਨਾਏ ਲਾਈਐ। ਕਹਿੰਦੇ ਉਹ ਵਾਹਿਗੁਰੂ ਜੀ ਹੀ ਹਰ ਇੱਕ ਜਗ੍ਹਾ ਤੇ ਵਿਆਪਕ ਆ। ਕਹਿੰਦੇ ਆਪਣੇ ਨਾਮ ਦੇ ਨਾਲ ਜੀਵ ਨੂੰ ਉਹ ਆਪ ਹੀ ਜੋੜਦਾ। ਮਨਮੁਖ ਗਰਭ ਨ ਪਾਇਓ, ਅਗਿਆਨ ਇਆਣੇ। ਪਰ ਕਹਿੰਦੇ ਜਿਹੜੇ ਆਪਣੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਕਹਿੰਦੇ ਗਿਆਨਹੀਨ ਨੇ, ਅਣਜਾਣ ਨੇ ਵਾਹਿਗੁਰੂ ਜੀ ਤੋਂ ਤੇ ਹੰਕਾਰ ਵਿੱਚ ਰਹਿੰਦੇ ਨੇ। ਫਿਰ ਉਹ ਵਾਹਿਗੁਰੂ ਜੀ ਤੋਂ ਵਾਹਿਗੁਰੂ ਜੀ ਦਾ ਨਾਮ ਪ੍ਰਾਪਤ ਨਹੀਂ ਕਰ ਸਕਦੇ। ਸਤਿਗੁਰ ਸੇਵਾ ਨਾ ਕਰੈ, ਫਿਰ ਫਿਰ ਪਛਤਾਣੇ। ਗਰਭ ਜੋਨੀ ਵਾਸ ਪਾਈ ਦੇ, ਗਰਭੇ ਗਲ ਜਾਣੇ। ਮੇਰੇ ਕਰਤੇ ਐਵੇ ਭਾਵਦਾ, ਮਨਮੁਖ ਪਰਮਾਣੇ। ਕਹਿੰਦੇ ਵਾਹਿਗੁਰੂ ਜੀ ਨੂੰ ਇਸ ਤਰ੍ਹਾਂ ਹੀ ਠੀਕ ਲੱਗਦਾ ਹੈ ਕਿ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹਨਾਂ ਦਾ ਜੀਵਨ ਇਸ ਤਰ੍ਹਾਂ ਦਾ ਹੀ ਬਣਦਾ ਕਿ ਉਹ ਸਤਿਗੁਰ ਦੀ ਸੇਵਾ ਨਹੀਂ ਕਰਦੇ ਤੇ ਫਿਰ ਪਿੱਛੋਂ ਪਛਤਾਉਂਦੇ ਨੇ। ਉਹਨਾਂ ਨੂੰ ਅਲੱਗ-ਅਲੱਗ ਜੋਨੀਆਂ ਦੇ ਵਿੱਚ ਪਾਇਆ ਜਾਂਦਾ ਤੇ ਇਸ ਤਰ੍ਹਾਂ ਹੀ ਇੱਕ ਜੂਨੀ ਚੋਂ ਨਿਕਲਦੇ ਨੇ, ਦੂਜੀ ਜੂਨੀ ਵਿੱਚ ਉਹਨਾਂ ਦਾ ਜਨਮ ਹੋ ਜਾਂਦਾ। ਇਹ ਵਾਹਿਗੁਰੂ ਜੀ ਵੱਲੋਂ ਹੀ ਉਹਨਾਂ ਦੇ ਪਿਛਲੇ ਕਰਮਾਂ ਕਰਕੇ ਉਹਨਾਂ ਦੇ ਲੇਖ ਇਸ ਤਰ੍ਹਾਂ ਦੇ ਲਿਖੇ ਹੋਏ ਨੇ। ਮੇਰੇ ਹਰ ਪ੍ਰਭ ਲੇਖ ਲਿਖਾਇਆ, ਧੁਰ ਮਸਤਕ ਪੂਰਾ। ਹਰ ਹਰ ਨਾਮ ਧਿਆਇਆ, ਭੇਟਿਆ ਗੁਰ ਸੂਰਾ। ਕਹਿੰਦੇ ਜਿਸ ਜੀਵ ਦੇ ਮੱਥੇ ਦੇ ਉੱਪਰ ਉਹਦੇ ਪੂਰਬਲੇ ਸੰਸਕਾਰਾਂ ਦੇ ਹਿਸਾਬ ਨਾਲ ਲੇਖਾ ਇਸ ਤਰ੍ਹਾਂ ਲਿਖਿਆ ਹੈ, ਤਾਂ ਉਹਨਾਂ ਨੂੰ ਸੂਰਮੇ ਗੁਰੂ ਦਾ ਮਿਲਾਪ ਹੁੰਦਾ ਹੈ। ਗੁਰੂ ਸੂਰਮਾ ਕਿਉਂ ਆ? ਕਿਉਂਕਿ ਵਿਕਾਰਾਂ ਤੇ ਫਤਿਹ ਪਾਉਣ ਲਈ ਜੀਵ ਦੀ ਮਦਦ ਕਰਦਾ। ਫੇਰ ਕਹਿੰਦੇ ਜਦੋਂ ਗੁਰੂ ਸੂਰਮੇ ਦੇ ਨਾਮ ਦਾ ਮਿਲਾਪ ਹੁੰਦਾ ਜੀਵ ਨਾਲ, ਫੇਰ ਹੀ ਜੀਵ ਹਰੀ ਦਾ, ਵਾਹਿਗੁਰੂ ਜੀ ਦਾ ਨਾਮ ਧਿਆ ਸਕਦਾ ਹੈ। ਮੇਰਾ ਪਿਤਾ ਮਾਤਾ ਹਰ ਨਾਮ ਹੈ, ਹਰ ਬੰਧਪ ਬੀਰਾ। ਹਰ ਹਰ ਬਖਸ਼ ਮਿਲਾਏ ਪ੍ਰਭ, ਜਨ ਨਾਨਕ ਕੀਰਾ। ਫਿਰ ਕਹਿੰਦੇ ਜਿਸ ਜੀਵ ਨੇ ਹਰੀ ਦਾ ਨਾਮ ਧਿਆਇਆ, ਉਸ ਜੀਵ ਲਈ ਪਿਤਾ, ਮਾਤਾ, ਰਿਸ਼ਤੇਦਾਰ, ਵੀਰ, ਭੈਣ, ਸਭ ਕੋਈ ਉਹ ਨਾਮ ਹੀ ਉਹਨਾਂ ਲਈ ਬਣ ਜਾਂਦਾ। ਨਾਮ ਹੀ ਸਭ ਰਿਸ਼ਤਾ ਬਣ ਜਾਂਦਾ ਉਸ ਜੀਵ ਲਈ। ਫਿਰ ਕਹਿੰਦੇ ਹਰ ਹਰ ਬਖਸ਼ ਮਿਲਾਏ ਪ੍ਰਭ, ਜਨ ਨਾਨਕ ਕੀਰਾ। ਨਾਨਕ ਜੀ ਕਹਿੰਦੇ ਨੇ, ਹੇ ਪ੍ਰਭੂ, ਬਖਸ਼ਿਸ਼ ਕਰਕੇ ਦਾਸ ਨਾਨਕ ਨੂੰ ਵੀ ਆਪਣੇ ਨਾਲ ਹਮੇਸ਼ਾ ਮਿਲਾਈ ਰੱਖ। ਦਾਸ ਨਾਨਕ ਦਾ ਵੀ ਆਪਦੇ ਚਰਨਾਂ ਨਾਲ ਹਮੇਸ਼ਾ ਪਿਆਰ ਬਣਾਈ ਰੱਖ। ਹਾਂਜੀ ਸੰਗਤ ਜੀ, ਐਨੀ ਸੇਵਾ ਪ੍ਰਵਾਨ ਕਰਨੀ ਜੀ। ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਬਖਸ਼ ਦੇਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਦੇ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।